ਸਾਡੀ ਬੇਨਤੀ ਇਹ ਹੈ ਵੀ ਬੜੇ ਚਿਰ ਤੋਂ ਅਸੀਂ ਪਿਛਲੇ 20-20 ਸਾਲਾਂ ਤੋਂ ਅਸੀਂ ਜਿਹੜਾ ਉਹ ਡਿਪੂਆਂ ਤੇ ਕਣਕ ਵੰਡਦੇ ਹਾਂ, ਰਾਸ਼ਨ ਵੰਡਦੇ ਹਾਂ, ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਾਡਾ ਸਾਰਾ ਜਿਹੜਾ ਰੁਜ਼ਗਾਰ ਖੋਹ ਕੇ ਆ ਉਹ ਦੂਜਿਆਂ ਬੰਦਿਆਂ ਨੂੰ ਦਿੱਤਾ ਜਾ ਰਿਹਾ। ਅਸੀਂ ਕਹਿੰਦੇ ਹਾਂ ਵੀ ਤੁਹਾਡੀ ਸਕੀਮ ਚੱਲਦੀ ਹੈ, ਚਲਾਓ ਜੀ, ਸਦਕੇ ਅਸੀਂ ਤੁਹਾਡੇ ਨਾਲ ਹੈ, ਪਰ ਸਾਨੂੰ ਤਾਂ ਨਾ ਬੇਰੁਜ਼ਗਾਰ ਕਰੋ। ਸਾਡੇ ਥਰੂ ਚਲਾ ਲਓ, ਆਟਾ ਵੰਡਣਾ ਸਾਡੇ ਥਰੂ ਵੰਡ ਦਿਓ, ਅਸੀਂ ਵੰਡ ਦਿਆਂਗੇ ਆਟਾ। ਸਾਡੇ 'ਚ ਕੀ ਕਮੀ ਹੈ ਜੀ? ਅਸੀਂ 47 ਰੁਪਏ ਕੁਇੰਟਲ ਦਾ ਕਮਿਸ਼ਨ ਲੈ ਕੇ ਵੰਡ ਰਹੇ ਹਾਂ ਜੀ, ਕਣਕ ਵੰਡ ਰਹੇ ਹਾਂ। ਸਰਕਾਰ 30,000 ਰੁਪਏ ਤਨਖਾਹ ਦੇ ਕੇ 8-8,000 ਰੁਪਏ ਹੈਲਪਰਾਂ ਨੂੰ ਦੇ ਕੇ ਜਿਹੜਾ ਆਟਾ ਵੰਡਾ ਰਹੀ ਹੈ ਜੀ। ਸਾਡੇ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ?
ਚਲੋ ਠੀਕ ਹੈ ਜੀ, ਮੈਂ ਤੁਹਾਡੀ ਇਹ ਗੱਲ ਪਹੁੰਚਾ ਦੂੰਗਾ ਜੀ ਪੱਕਾ।
ਸਾਡੀ ਬੇਨਤੀ ਹੈ ਇਹ ਜੀ।
ਤੁਸੀਂ ਕੁਝ ਲਿਖ ਕੇ ਦਿੱਤਾ ਵਾ ਜਾਂ ਵੈਸੇ ਠੀਕ ਹੈ ਜੀ।
ਨਹੀਂ, ਅਸੀਂ ਤਾਂ ਵੈਸੇ ਬੇਨਤੀ ਹੈ ਸਾਡੀ ਤਾਂ ਜੀ। ਔਰ ਇਹ ਪੰਜਾਬ ਲੈਵਲ ਦੀ ਸਮੱਸਿਆ ਹੈ, ਕੋਈ ਸਾਡੇ ਇਕੱਲੇ ਗਿੱਦੜਬਾਹੇ ਹਲਕੇ ਦੀ ਸਮੱਸਿਆ
ਇਹ ਡਿਪੂ ਹੋਲਡਰਾਂ ਦੀ ਗੱਲਬਾਤ ਹੋ ਗਈ।
ਮੈਂ ਸਮਝ ਗਿਆ ਜੀ ਤੁਹਾਡੀ ਗੱਲ, ਸਮਝ ਗਿਆ ਜੀ।
ਨਹੀਂ ਹੈ, ਠੀਕ ਹੈ ਨਾ ਜੀ? ਔਰ ਇਹਦੇ ਵਾਸਤੇ ਸਾਡੀ ਬੇਨਤੀ ਹੈ, ਅੱਜ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ, ਠੀਕ ਹੈ ਨਾ?
ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, 100% ਤੁਹਾਡੀ ਉਹਨਾਂ ਤੱਕ ਪਹੁੰਚ ਗਈ ਜੀ ਅੱਜ ਸਭ।
ਅਸੀਂ 10 ਬੰਦੇ ਸਿਰਫ ਆਪਦੀ ਕਮੇਟੀ ਮੈਂਬਰਾਂ ਨੂੰ ਲੈ ਕੇ ਆਏ ਨਾਲ। ਅੱਗੇ ਤੋਂ ਫਿਰ ਅਸੀਂ ਜਿਹੜਾ ਸਾਰਾ ਯੂਨੀਅਨ ਇਕੱਠੀ ਕਰਕੇ ਪੰਜਾਬ ਲੈਵਲ ਦੀ ਇਕੱਠੀ ਕਰਾਂਗੇ ਫਿਰ ਸਾਡੀਆਂ
ਠੀਕ ਹੈ ਜੀ, ਠੀਕ ਹੈ ਜੀ।
ਮੈਂ ਇੱਕ ਹੋਰ ਮੈਟਰ ਹੈ ਜੀ, ਅਸੀਂ ਜੀਓ ਜੀ ਹਾਂ ਜੀ, ਸਾਬਕਾ ਫੌਜੀ ਹਾਂ।
ਜਿਹੜੀਆਂ ਇਹ। ਦੱਸੋ।
ਜੀ ਜੀ
ਮੁੱਖ ਮੰਤਰੀ ਸਾਹਿਬ ਨੇ ਸਾਨੂੰ 2 ਸਾਲ ਪਹਿਲਾਂ 9 ਸਤੰਬਰ ਨੂੰ ਸਾਨੂੰ ਚੱਲਦੇ ਕਰਤਾ ਤੁਹਾਡੇ ਮੰਤਰੀਆਂ ਨੇ, ਮੁੱਖ ਮੰਤਰੀ ਸਾਹਿਬ ਨੇ, ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਬੋਰੀਆਂ ਵੇਚਦਾ, ਉਸ ਤੋਂ ਬਾਅਦ ਜਿਹੜਾ ਮੀਤ ਹੇਅਰ ਖੜਿਆ ਸੰਗਰੂਰ ਤੋਂ ਉਹਨੇ ਜੀ, ਅਰੋੜਾ ਸਾਹਿਬ ਨੇ ਜੀ, ਚੀਮਾ ਸਾਹਿਬ ਨੇ ਜੀ, 5 ਬੰਦਿਆਂ ਨੇ ਬਹਿ ਕੇ ਸਾਡਾ ਜਿਹੜੀ ਸਕੀਮ ਸਾਨੂੰ ਬੰਦ ਕਰਤੀ।
ਥੱਲੇ ਕਰਨਾ।
ਅਸੀਂ ਗਰੀਬ ਮਜ਼ਦੂਰਾਂ ਦੀਆਂ, ਦਬੇ ਕੁਚਲੇ ਲੋਕਾਂ ਦੀਆਂ ਸ਼ਗਨ ਸਕੀਮਾਂ, ਪੈਨਸ਼ਨਾਂ, ਆਟਾ ਦਾਲ, ਨਿੱਕੇ ਨਿੱਕੇ ਸਕੀਮਾਂ ਅਸੀਂ ਉਹਨਾਂ ਤੱਕ ਪਹੁੰਚਦੀਆਂ ਕਰਦੇ ਸੀ। ਨਾਲ ਲਿਆ ਕੇ ਜੀ ਪੈਨਸ਼ਨ ਲਵਾਉਂਦੇ ਸੀਗੇ ਜੀ, ਰਜਿਸਟਰੀ ਹੁੰਦੀ ਸੀ ਗਰੀਬ ਬੰਦੇ ਦੀ, ਰਜਿਸਟਰੀ ਕਰਾਉਂਦੇ ਜ਼ਿਮੀਂਦਾਰ ਤੋਂ। ਤੁਹਾਡੇ ਘੜੰਮ ਚੌਧਰੀ ਨੇ ਇਹੋ ਜਿਹੀ ਰਿਪੋਰਟ ਦਿੱਤੀ ਆਪ ਪਾਰਟੀ ਦਿਆਂ ਨੇ ਕਿ ਇਹ ਫੌਜੀ ਨੂੰ ਹਟਾਉਣਾ ਚਾਹੀਦਾ। ਜਦੋਂ ਅਸੀਂ ਬਾਰਡਰ ਤੇ ਲੜਦੇ ਹਾਂ ਫਿਰ ਅਸੀਂ ਦੇਸ਼ ਭਗਤ ਹਾਂ, ਜੇ ਅਸੀਂ ਆ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਤੁਹਾਡੇ ਘੜੰਮ ਚੌਧਰੀ ਸਾਨੂੰ ਕੀ ਦੱਸਦੇ ਆ ਕਿ ਤੁਹਾਡੇ ਮੰਤਰੀਆਂ ਦੀ ਵਰਲਡ ਹੈ ਇਹ ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ।
ਅੱਛਾ ਜੀ,
ਅਸੀਂ ਚਪੜਾਸੀ ਤੋਂ, ਪੀਐਨ ਤੋਂ ਲੈ ਕੇ ਅਸੀਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਦਾ ਕੰਮ ਜਾਣਦੇ ਅਸੀਂ ਫੌਜੀ।
ਜੀ ਜੀ, ਬਿਲਕੁਲ ਜੀ, ਬਿਲਕੁਲ।
ਤੁਹਾਡੀ ਪਾਰਟੀ ਦੇ ਵਿੱਚ ਅਸੀਂ ਵੋਟਾਂ ਪਾਈਆਂ, ਤੁਹਾਨੂੰ ਅਸੀਂ ਬਦਲਾਅ ਕੀਤਾ, ਪਰ ਬਦਲਾਅ ਦਾ ਸਾਨੂੰ ਰਿਜ਼ਲਟ ਇਹ ਮਿਲਿਆ।
ਕੋਈ ਨਹੀਂ ਜੀ, ਮੈਂ ਤੁਹਾਡੀ
ਇੱਕ ਮਿੰਟ, ਤੁਸੀਂ ਸਟੇਜ ਤੋਂ ਕਮੈਂਟਰੀ ਕਰਦੇ ਰਹੇ ਆ, ਕਮੇਟੀ ਕਰਦੇ ਰਹੇ, ਫੌਜੀਆਂ ਬਾਰੇ ਵੀ ਕਰਦੇ ਰਹੇ ਤੁਸੀਂ, ਪਰ ਮੁੱਖ ਮੰਤਰੀ ਵੀ ਕਰਦਾ ਰਿਹਾ ਜੀ। ਮੁੱਖ ਮੰਤਰੀ ਦੇ ਮੰਤਰੀ ਦੇ ਰਾਸ਼ਟਰਪਤੀ ਰਾਜਪਾਲ ਸਾਹਿਬ ਨੇ 5 ਮੈਂਬਰ ਮੰਤਰੀਆਂ ਦੀ ਕਮੇਟੀ ਬਣਾਈ ਸੀ, 12 ਸਾਡੀਆਂ ਮੀਟਿੰਗਾਂ ਹੋ ਗਈਆਂ ਜੀ। ਸਾਨੂੰ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ, ਸਾਡੇ ਨਾਲ ਸਾਨੂੰ ਅੱਜ ਤੱਕ ਬਹਾਲ ਨਹੀਂ ਕੀਤਾ ਜੀ। ਬਹਾਲ ਦੀ ਗੱਲ ਨਹੀਂ ਜੀ, ਜਿਹੜਾ ਸਾਨੂੰ ਬੋਲਿਆ ਜੀ ਉਹਨੇ, ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਮ ਨਹੀਂ ਜਾਣਦੇ ਜੀ, ਅਸੀਂ ਉਹਦੀ ਗਲਤੀ ਮੰਨਣਾ ਚਾਹੁੰਦੇ, ਸਟੇਜ ਤੇ ਖੜ ਕੇ ਗਲਤੀ ਮੰਨੇ, ਨਹੀਂ ਤਾਂ ਅਸੀਂ ਉਹਦੇ ਮਰਨ ਤੱਕ, ਅਸੀਂ ਮਰਨ ਤੱਕ ਉਹਦਾ ਖਹਿੜਾ ਨਹੀਂ ਛੱਡਿਆ ਨਹੀਂ ਆਉਂਦਾਗਾ, ਇਹ ਬੇਘਰ ਹੁੰਦੇ ਆ।
ਚਲੋ ਹੋ ਜਾਊਗਾ ਜੀ, ਕੋਈ ਨਹੀਂ। ਮੈਂ ਤੁਹਾਡੀ ਗੱਲ ਪਹੁੰਚਾ ਦੂੰਗਾ ਜੀ।
ਅਸੀਂ ਉਹ ਸ਼ਬਦਾਂ ਦਾ ਇਹਨਾਂ ਨੂੰ ਵਿਰੋਧ ਕੀਤਾ ਸੀਗਾ ਵੀ ਚਲੋ ਤੁਸੀਂ ਨੌਕਰੀ ਜਿਹੜੀ ਆ ਜਾਂ ਲੋਕਾਂ ਦੀ ਸੇਵਾ ਸਾਨੂੰ ਨਹੀਂ ਕਰਨ ਦਿੱਤੀ, ਵੱਖਰੀ ਗੱਲ ਹੈ, ਪਰ ਜਿਹੜੇ ਤੁਸੀਂ ਸ਼ਬਦ ਬੋਲੇ ਸਾਡੇ ਵਾਸਤੇ ਉਹ ਤੁਸੀਂ ਵਾਪਸ ਲਓ, ਗਲਤੀ ਮੰਨੋ ਸਟੇਜ ਦੇ ਉੱਤੋਂ, ਕਿਉਂਕਿ ਇਹ ਕਹਿੰਦੇ ਕੰਮ ਨਹੀਂ ਆਉਂਦਾ। ਸਾਬਕਾ ਫੌਜੀ, ਫੌਜੀ ਪੀਐਨ ਤੋਂ, ਸਫਾਈ ਮੈਨ ਤੋਂ ਲੈ ਕੇ ਰਾਸ਼ਟਰਪਤੀ, ਪ੍ਰਧਾਨ ਮੰਤਰੀ ਤੱਕ ਦਾ ਕੰਮ ਜਾਣਦਾ। ਜੇ ਦੇਸ਼ ਦੇ ਵਿੱਚ ਰੇਲਵੇ ਹੜਤਾਲ ਕਰਦੇ, ਅਸੀਂ ਟ੍ਰੇਨਾਂ ਚਲਾ ਕੇ ਦੂਜੇ ਸਟੇਸ਼ਨ ਸਟੇਸ਼ਨ ਮੁਸਾਫਰ ਭੇਜ ਸਕਦੇ ਹਾਂ। ਇਹਨਾਂ ਨੇ ਛੱਡਿਆ ਕੀ ਹੈ ਭਾਰਤ ਦੇ ਵਿੱਚ? ਜੇ ਕੱਲ੍ਹ ਨੂੰ ਏਅਰਪੋਰਟ ਆ ਆਪਣੇ ਏਅਰ ਇੰਡੀਆ ਜਾਂ ਕੋਈ ਹੋਰ ਹੜਤਾਲ ਕਰਦੇ, ਅਸੀਂ ਜਹਾਜ਼ ਚਲਾ ਕੇ ਮੁਸਾਫਰਾਂ ਨੂੰ ਏਅਰਪੋਰਟ ਟੂ ਏਅਰਪੋਰਟ ਦਿੱਲੀ ਜਾਂ ਕਲਕੱਤੇ ਪਹੁੰਚਾ ਸਕਦੇ।
Subscribe to One India channel and never miss an update.